ਬੋਰਡ ਦੇ ਜੋ ਫੋਕਲ ਪੁਆਇੰਟ ਸਰਕਲ ਆ, ਡਿਵੀਜ਼ਨ ਆ, ਉਸ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਇੱਕ ਵੱਡਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ। ਜਿਸ ਤਰ੍ਹਾਂ ਅੱਜ ਤੀਜਾ ਦਿਨ ਆ, ਤੀਸਰੇ ਦਿਨ ਵੱਡਾ ਹਜੂਮ ਆ ਜਿਹੜਾ ਉਹ ਇੱਥੇ ਮੁਲਾਜ਼ਮਾਂ ਦਾ ਇੱਕ ਹੜ੍ਹ ਪਹੁੰਚਿਆ, ਜਿਸ ਨੂੰ ਤੁਸੀਂ ਦੇਖ ਹੀ ਰਹੇ ਹੋ, ਜਿਸ ਦੇ ਵੱਲੋਂ ਜਿਹੜੀ ਆ ਕਿ ਅੱਜ ਇੱਥੇ ਧਰਨਾ ਦੇਣ ਉਪਰੰਤ ਜਿਹੜੀ 2 ਦਿਨ ਦੀ ਤੇ 14 ਤੇ 15 ਦਿਨ ਦੀ ਹੋਰ ਸਮੂਹਿਕ ਛੁੱਟੀ ਵਧਾਉਣ ਦੀ ਉੱਪਰੋਂ ਫੈਸਲਾ ਦਿੱਤਾ ਗਿਆ, ਉਸ ਤੇ ਫੁੱਲ ਚੜਾਉਂਦੇ ਉਸ ਦਾ ਸਵਾਗਤ ਕੀਤਾ ਗਿਆ। ਤੇ ਅੱਜ ਹੀ ਆ ਸਾਥੀਆਂ ਦੇ ਹੱਥਾਂ ਦੇ ਵਿੱਚ ਕਾਗਜ਼ ਦੇਖ ਹੀ ਰਹੇ ਹੋ ਤੁਸੀਂ, ਰਘਵੀਰ ਸਿੰਘ ਦੇ ਹੱਥਾਂ ਦੇ ਵਿੱਚ, ਦੂਸਰਾ ਸੁਖਦੇਵ ਸਿੰਘ, ਇਧਰ ਸਾਥੀ, ਮਤਲਬ ਕਿ ਪੰਜਾਬ ਸਰਕਾਰ, ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਬਿਜਲੀ ਮੰਤਰੀ ਇਹ ਦੇਖ ਲਵੇ ਕਿ ਹਜੇ ਕੱਲ ਤਰੀਕ ਉਹ ਕਰਨੀ ਆ, ਪਰ ਸਾਥੀਆਂ ਨੇ ਜਿਹੜੀਆਂ ਛੁੱਟੀਆਂ ਅੱਜ ਹੀ ਭਰ ਕੇ ਆਪਣੇ ਹੱਥਾਂ ਦੇ ਵਿੱਚ ਪਰਫਾਰਮੇ ਦੇ ਦਿੱਤੇ, ਲੈ ਲਏ ਨੇ। ਤੇ ਜਿਹੜੀ ਪਰਸੈਂਟੇਜ ਪਹਿਲਾਂ ਸੀ ਹੜਤਾਲ ਦੀ, ਉਸ ਤੋਂ ਹੁਣ 2 ਦਿਨ ਹੜਤਾਲ ਵਧਣੀ ਆ। ਇਸ ਕਰਕੇ ਆਪਣੀਆਂ ਜਿਹੜੀਆਂ ਨਿਕੰਮੀਆਂ ਹਰਕਤਾਂ ਛੱਡ ਕੇ ਜਿਹੜੇ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਜਿਹੜੀਆਂ ਤੁਸੀਂ ਮੰਨ ਚੁੱਕੇ ਹੋ, 2 ਜੂਨ ਨੂੰ ਮੰਨ ਚੁੱਕੇ ਹੋ, ਕਈ ਮਹੀਨੇ ਬੀਤ ਚੁੱਕੇ ਨੇ, ਤੇ ਉਹਨਾਂ ਦਾ ਸਰਕੂਲਰ, ਉਹਨਾਂ ਦੇ ਨੋਟੀਫਿਕੇਸ਼ਨ ਜਾਰੀ ਕਰ ਦਿਓ, ਕਿਉਂਕਿ ਲੋਕ ਅਜੇ ਤੱਕ ਇਹ ਸਮਝ ਰਹੇ ਨੇ ਕਿ ਬਿਜਲੀ ਬੋਰਡ ਦੇ ਮੁਲਾਜ਼ਮ ਆਪਣੀਆਂ ਮੰਗਾਂ ਲੈ ਕੇ ਹੜਤਾਲ ਤੇ ਬੈਠੇ ਨੇ। ਜੇਕਰ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਮੰਗਾਂ ਨੇ ਜਿਹੜੀਆਂ ਸਾਡੇ 48,000 ਜਿਹੜੀਆਂ ਪੋਸਟਾਂ ਦੀ ਮੰਗ ਆ, ਉਹਦੇ ਵਿੱਚ ਸਾਡੇ ਬੱਚਿਆਂ ਦੀ ਵੀ ਮੰਗ ਆ ਜਾਂ ਹੋਰ ਬਹੁਤ ਸਾਰੀਆਂ ਮੰਗਾਂ ਦੇ ਵਿੱਚ ਅਸੀਂ ਵੀ ਕਿਤੇ ਨਾ ਕਿਤੇ ਆਉਂਦੇ ਹਾਂ, ਤਾਂ ਲੋਕ ਵੀ ਸਾਡੇ ਨਾਲ ਸੜਕਾਂ ਤੇ ਉਤਰ ਆਉਣਗੇ, ਜਿਵੇਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸਾਨੂੰ ਸਮਰਥਨ ਦੇ ਹੀ ਦਿੱਤਾ। ਤੇ ਹੁਣ ਅੱਜ ਦੀ ਜਿਹੜਾ ਪ੍ਰੋਗਰਾਮ ਸੀ ਜਾਂ ਭਵਿੱਖ ਦੇ ਵਿੱਚ ਕੀ ਪ੍ਰੋਗਰਾਮ ਦਿੱਤਾ ਗਿਆ, ਇਸ ਦੇ ਉੱਤੇ ਜਿਹੜੀ ਗੱਲਬਾਤ ਰੱਖਣਗੇ ਜਿਹੜੇ ਸੂਬਾਈ ਲੀਡਰ ਨੇ, ਜਿਨ੍ਹਾਂ ਦੇ ਵਿੱਚ ਜੁਆਇੰਟ ਫੋਰਮ ਦੇ ਆਗੂ ਨੇ ਜਿਹੜੇ ਉਹ ਸਰਦਾਰ ਰਘਵੀਰ ਸਿੰਘ ਜੀ, ਏਕਤਾ ਮੰਚ ਦੇ ਆਗੂ ਸਰਦਾਰ ਰਿਸ਼ਪਾਲ ਸਿੰਘ ਜੀ, Power and Transco Pensioner Union AITUC Punjab ਦੇ ਆਗੂ ਕੇਵਲ ਸਿੰਘ ਬਨਵੈਰ ਜੀ, ਤੇ ਇਹ ਉਹ ਜੇਈ ਦੇ ਜਿਹੜੇ ਇੱਥੇ ਆਗੂ ਖੜੇ ਨੇ, ਜੇਈ ਪੱਲਵ ਜੈਨ ਜੀ, ਤੇ ਇਹ ਜਿਹੜੇ ਸਾਥੀ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ ਜਾਂ ਇਸੇ ਦੇ ਪ੍ਰਬੰਧ ਕਰਨ ਵਾਲੇ ਸਤੀਸ਼ ਪ੍ਰਧਾਨ ਜੀ, ਰਘਵੀਰ ਸਿੰਘ ਜੀ ਤੇ ਹੋਰ ਉਹਨਾਂ ਦੀ ਸਮੁੱਚੀ ਟੀਮ। ਪਹਿਲਾਂ ਰਘਵੀਰ ਸਿੰਘ ਜੀ, ਤੁਸੀਂ ਦੱਸ ਦਿਓ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ 2-3 ਦਿਨਾਂ ਦੇ ਵਿੱਚ ਚੱਲ ਰਿਹਾ ਤੇ ਕਿਵੇਂ ਚੱਲਿਆ?
ਅੱਜ ਅਸੀਂ ਜੋ ਜੁਆਇੰਟ ਫੋਰਮ ਏਕਤਾ ਮੰਚ ਐਸੋਸੀਏਸ਼ਨ ਆਫ ਜੇਈ ਅਤੇ ਪੈਨਸ਼ਨ ਐਸੋਸੀਏਸ਼ਨ, ਗ੍ਰਿਡ ਐਸੋਸੀਏਸ਼ਨ ਦੇ ਸੱਦੇ ਤੇ ਜਿਹੜਾ 3 ਦਿਨ ਦਾ ਸੀਗਾ ਮਾਸ ਕੈਜੂਅਲ ਲੀਵ ਦਾ, ਉਸ ਪ੍ਰੋਗਰਾਮ ਦੇ ਅਧੀਨ ਅਸੀਂ ਰੈਲੀ ਕੀਤੀ ਆ। ਫੋਕਲ ਪੁਆਇੰਟ ਮੰਡਲ ਦੇ ਵਿੱਚ ਭਰਵੀਂ ਰੈਲੀ ਕੀਤੀ ਆ। ਪੂਰੇ ਈਸਟ ਸਰਕਲ ਦੇ ਸਾਥੀ ਜਿਹੜੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਆ, ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ। ਔਰ ਸਾਥੀ ਇੰਨੇ ਕੁ ਉਤਸ਼ਾਹਤ ਨੇ ਮਾਸ ਕੈਜੂਅਲ ਲੀਵ ਤੇ ਜਾਣ ਵਾਸਤੇ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਓਨਾ ਚਿਰ ਮਤਲਬ ਕੰਮਾਂ ਤੇ ਨਹੀਂ ਵਾਪਸ ਪਰਤਾਂਗੇ। ਔਰ ਕੱਲ੍ਹ ਅਤੇ ਪਰਸੋਂ ਦੀ, ਭਾਵ 14 ਤੇ 15 ਤਰੀਕ ਦੀ ਮਾਸ ਕੈਜੂਅਲ ਲੀਵ ਤੇ ਸਾਥੀ ਜਾ ਰਹੇ ਨੇ। ਔਰ ਕੱਲ੍ਹ ਅਸੀਂ ਇਸ ਦਾ ਜਿਹੜਾ ਪ੍ਰਦਰਸ਼ਨ ਆ, ਆਪਣੀ ਰੈਲੀ ਆ, ਉਹ ਸਿਟੀ ਸੈਂਟਰ ਜੀਟੀ ਰੋਡ ਜਿਹੜੀ ਹੈਗੀ ਆ ਡਿਵੀਜ਼ਨ, ਉੱਥੇ ਅਸੀਂ ਰੱਖਾਂਗੇ। ਔਰ ਸਾਰੇ ਸਾਥੀਆਂ ਨੂੰ ਮੈਂ ਅਪੀਲ ਕਰਦਾ, ਸਾਰੇ ਠੋਕ ਵਜਾ ਕੇ ਉੱਥੇ ਪਹੁੰਚਣ। ਔਰ ਇਸ ਦੇ ਨਾਲ ਨਾਲ ਮੈਂ ਬਿਜਲੀ ਮੰਤਰੀ ਅਤੇ ਚੇਅਰਮੈਨ ਬਿਜਲੀ ਬੋਰਡ ਨੂੰ ਵੀ ਅਪੀਲ ਕਰਦਾ ਕਿ ਅੱਜ ਲੋਕ ਬਿਜਲੀ ਤੋਂ ਤਰਾਹ ਤਰਾਹ ਕਰ ਰਹੇ ਨੇ, ਬਹੁਤ ਸਾਰੇ ਜਗ੍ਹਾ ਦੇ ਉੱਤੇ ਬਲੈਕ ਆਊਟ ਹੋਇਆ ਪਿਆ ਔਰ ਤੁਸੀਂ ਲੋਕਾਂ ਦੀਆਂ ਬਦਦੁਆਵਾਂ ਨਾ ਲਓ, ਬਿਜਲੀ ਪਾਵਰਕਾਮ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਬਦਦੁਆਵਾਂ ਨਾ ਲਓ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਮੰਨੀਆਂ ਮੰਗਾਂ ਨੇ ਉਹਨਾਂ ਦੇ ਸਰਕੂਲਰ ਜਾਰੀ ਕਰ ਦਿਓ, ਤਾਂ ਕਿ ਇਹ ਲੋਕਾਂ ਦੇ ਜਿਹੜੇ ਹੈਗੇ ਨੇ ਮਸਲੇ ਹੱਲ ਕਰਕੇ ਅਸੀਂ ਲੋਕਾਂ ਦੀ ਸੇਵਾ ਵਾਸਤੇ ਭਰਤੀ ਹੋਏ ਹਾਂ, ਲੋਕਾਂ ਦੀ ਸੇਵਾਵਾਂ ਅਸੀਂ ਜਾ ਕੇ ਫੀਲਡ ਦੇ ਵਿੱਚ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਰਿਸ਼ਪਾਲ ਜੀ, 10 ਤਰੀਕ ਨੂੰ ਕੀ ਹੋਇਆ? ਕਿਉਂਕਿ ਕਈ ਕ੍ਰੈਡਿਟ ਬਾਰ ਦੇ ਵਿੱਚ ਪਏ ਨੇ, ਸੰਖੇਪ ਦੇ ਵਿੱਚ ਹੀ ਦੱਸ ਦਿਓ ਵੀ ਕੀ ਹੋਇਆ ਸੀ, ਕਿਹੜੀਆਂ-ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਪਰ ਸਰਕੂਲਰ ਜਾਰੀ ਨਹੀਂ ਹੋਇਆ, ਕਿਉਂਕਿ ਇਹ ਵੱਡਾ ਰੌਲਾ ਚੱਲ ਰਿਹਾ। ਕੋਈ ਕਹਿੰਦਾ ਜੀ ਅਸੀਂ ਆਹ ਕਰਵਾਉਣ ਲੱਗੇ ਹਾਂ ਜੀ, ਆਹ ਕਰਵਾਤਾ, ਇਹ ਕਰਤਾ, ਪਰ ਤੁਸੀਂ ਉਸ ਦਿਨ ਉੱਥੇ ਮੌਜੂਦ ਸੀ ਜਦੋਂ ਤੁਹਾਡੇ 12:30 ਉਹਨਾਂ ਨੇ ਉੱਥੇ ਹੀ ਰਾਤ ਦੇ ਵਜਾਤੇ।
ਮੈਂ ਰਿਸ਼ਪਾਲ ਸਿੰਘ, PSEB Employee Federation AITUC, Deputy General Secretary Punjab, member ਏਕਤਾ ਮੰਚ। ਸਾਡੀ ਜਿਹੜੀ ਬੋਰਡ ਮੈਨੇਜਮੈਂਟ ਨੇ ਵੱਖ-ਵੱਖ ਸਮਿਆਂ ਤੇ 2/6 ਤੋਂ ਲੈ ਕੇ ਚਾਰ ਵਾਰ ਮੀਟਿੰਗ ਜਿਹੜੀ ਆ ਉਹ ਕੀਤੀ, ਜਿਹਦੇ ਵਿੱਚ 40 ਮੰਗਾਂ ਜਿਹੜੀਆਂ ਸੀ ਉਹ ਮੰਗ ਚਾਰਟਰ ਜਿਹੜਾ ਸਾਡੇ ਵੱਲੋਂ ਦਿੱਤਾ ਸੀ। ਮੈਂ ਇੱਥੇ ਇੱਕ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਜਾਂ ਕੇਡਰ ਵਾਈਜ਼ ਜਥੇਬੰਦੀਆਂ, ਉਹ ਕਹਿ ਰਹੀਆਂ ਸਾਡੀ ਮੰਗ ਨਹੀਂ ਰੱਖੀ, ਸਾਡੀ ਮੰਗ ਨਹੀਂ ਰੱਖੀ। ਸਾਥੀਓ, ਮੰਗਾਂ ਇਹ 'ਚ ਹਰ ਇੱਕ ਵਰਗ ਦੀਆਂ ਮੰਗਾਂ ਨੇ। ਕਾਰਨ ਇਹ ਹੈ ਵੀ ਜੇਕਰ ਇੱਕ ਇੱਕ ਮੰਗ ਨੂੰ ਜੇ ਪਾਇਆ ਜਾਵੇ ਤੇ ਘੱਟੋ ਘੱਟ 100 ਮੰਗਾਂ ਜਿਹੜੀਆਂ ਉਹ ਬਣ ਜਾਣਗੀਆਂ, ਇੰਨੀਆਂ ਮੰਗਾਂ ਤੇ ਡਿਸਕਸ ਹੀ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਨੂੰ ਸਪਲਿਟ ਕਰਕੇ, ਐਡ ਕਰਕੇ ਉਹਨਾਂ ਨੂੰ ਵਿੱਚ ਬੜੀ ਸੂਝ-ਬੂਝ ਦੇ ਨਾਲ 40 ਮੰਗਾਂ ਦੇ ਵਿੱਚੋਂ ਸਾਰੀਆਂ ਮੰਗਾਂ ਨੂੰ ਇਕੱਠਾ ਕੀਤਾ ਹੋਇਆ, ਜਿਹਦੇ ਵਿੱਚੋਂ 25 ਮੰਗਾਂ ਜਿਹੜੀਆਂ ਸੀ ਉਹ ਸਹਿਮਤੀ ਬਣ ਗਈ ਸੀ ਜਿਹੜੇ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ। 10 ਤਰੀਕ ਨੂੰ ਵੀ ਜਿਹੜੇ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵਿੱਚ ਬੈਠੇ ਸੀ, ਉਹਨਾਂ ਨੇ ਉਹ ਵੀ ਜਿਹੜੇ ਬਿਜਲੀ ਮੰਤਰੀ ਵਾਂਗੂ 25 ਮੰਗਾਂ ਨੂੰ ਬਿਲਕੁਲ ਜਾਇਜ਼ ਠਹਿਰਾਇਆ ਵੀ ਇਹ ਮੰਗਾਂ ਬਿਲਕੁਲ ਤੁਹਾਡੀਆਂ ਮੰਨਣ ਯੋਗ ਆ। ਪਰ ਮੰਦਭਾਗੀ ਗੱਲ ਆ ਵੀ ਮੰਨਣ ਦੇ ਬਾਵਜੂਦ, ਮੈਨੇਜਮੈਂਟ ਨੂੰ ਡਾਂਟ ਲਾਉਣ ਦੇ ਬਾਵਜੂਦ ਵੀ ਇਹ ਮੰਗਾਂ ਤੁਸੀਂ ਕਿਉਂ ਨਹੀਂ ਮੰਨਦੇ, ਕਿਉਂ ਲਟਕਾ ਰਹੇ ਹੋ ਤੁਸੀਂ, ਤਾਂ ਉਹ ਜਿਹੜੇ ਸਰਕੂਲਰ ਜਾਰੀ ਕਰਨ ਤੋਂ, ਮਿੰਟਸ ਆਫ ਮੀਟਿੰਗ ਦੇਣ ਤੋਂ, ਟਾਈਮ ਬਾਉਂਡ ਕਰਨ ਤੋਂ, ਉਸ ਗੱਲ ਤੋਂ ਮੈਨੇਜਮੈਂਟ ਔਰ ਪੰਜਾਬ ਸਰਕਾਰ ਦੇ ਜਿਹੜੇ ਬਿਜਲੀ ਮੰਤਰੀ ਔਰ ਵਿੱਤ ਮੰਤਰੀ ਇਸ ਗੱਲ ਤੋਂ ਭੱਜੇ ਆ। ਤਾਂ ਮਜਬੂਰੀ ਵਸ ਜਿਹੜੀ ਸੀ ਉਹ ਸਾਨੂੰ ਐਜੀਟੇਸ਼ਨ ਜਿਹੜੀ ਆ, ਐਜੀਟੇਸ਼ਨ ਦੇ ਰਾਹ ਤੇ ਜਾਣਾ ਪਿਆ। ਸਾਡੇ ਮੁਲਾਜ਼ਮ ਜਿਹੜੇ ਆ, ਸਾਡੇ ਆਗੂ ਸਾਹਿਬਾਨ ਜਿਹੜੇ ਆ, ਉਹ 12 ਵਜੇ ਸਟ੍ਰਾਈਕ ਹੋਣੀ ਸੀ, 12:30 ਵਜੇ ਤੱਕ ਉਡੀਕਦੇ ਰਹੇ ਆ ਵੀ ਕਿਸੇ ਤਰ੍ਹਾਂ ਇਹਨੂੰ ਮਿੰਟਸ ਆਫ ਮੀਟਿੰਗ ਦੇ ਦਿੱਤੀ ਜਾਵੇ ਔਰ ਜਿਹੜੀ ਆ ਸਪਲਾਈ ਆ ਖਪਤਕਾਰਾਂ ਨੂੰ ਦਿੱਤੀ ਜਾ ਸਕੇ। ਪੈਡੀ ਸੀਜ਼ਨ ਚੱਲ ਰਿਹਾ, ਕਿਸਾਨਾਂ ਦਾ ਸਮਰਥਨ ਵੀ ਸਾਡੇ ਨਾਲ ਆਇਆ ਹੋਇਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਵੀ ਇਹ ਮੰਗਾਂ ਜਿਹੜੀਆਂ 25 ਜਿਹੜੀਆਂ ਤੁਸੀਂ ਜਾਇਜ਼ ਮੰਨ ਲਈਆਂ ਔਰ 2/6 ਤੋਂ ਮੰਨੀ ਜਾਂਦੇ ਹੋ ਉਹਨਾਂ ਨੂੰ ਵੀ ਜਾਇਜ਼ ਆ, ਉਹਨਾਂ ਦੇ ਸਰਕੂਲਰ ਜਲਦੀ ਤੋਂ ਜਲਦੀ ਜਾਰੀ ਕਰੋ, ਨਹੀਂ ਤਾਂ ਕਿਸਾਨ ਜਥੇਬੰਦੀਆਂ ਔਰ ਹੋਰ ਜਿਹੜੀਆਂ ਆਮ ਜਿਹੜੀਆਂ ਜਥੇਬੰਦੀਆਂ, ਜਿਹੜੀ ਆਮ ਲੋਕ ਆ, ਲੋਕਾਂ ਦਾ ਹਜੂਮ ਆ ਜਿਹੜਾ, ਉਹ ਸਾਡੇ ਨਾਲ ਲੜਨ ਨੂੰ ਤਿਆਰ ਹੋਇਆ ਪਿਆ, ਕਿਉਂਕਿ 48,000 ਪੋਸਟ ਜਿਹੜੀ ਆ ਉਹ ਭਰਤੀ ਕਰਨੀ, ਉਸ ਦੇ ਨਾਲ ਜਿਹੜਾ ਕਿੰਨੇ ਸਾਥੀਆਂ ਨੂੰ ਰੁਜ਼ਗਾਰ ਮਿਲਣਾ। ਔਰ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ ਸੀ, ਜਿਹੜੇ ਉਹ ਮੁਲਾਜ਼ਮਾਂ ਨਾਲ ਲੜਦੇ ਸੀ ਲੋਕ, ਉਹਨਾਂ ਨੂੰ ਪਤਾ ਲੱਗ ਗਿਆ ਵੀ ਬਿਜਲੀ ਬੋਰਡ ਦੇ ਵਿੱਚ 1.25 ਲੱਖ ਤੋਂ ਘੱਟ ਕੇ ਮੁਲਾਜ਼ਮ ਜਿਹੜਾ ਸਾਰਾ 28-30 ਹਜ਼ਾਰ ਰਹਿ ਗਿਆ ਔਰ ਆਬਾਦੀ ਜਿਹੜੀ ਆ ਉਹ ਜਿਹੜੀ ਆ ਤਿੰਨ ਗੁਣਾ ਚਾਰ ਗੁਣਾ ਵੱਧ ਗਈ ਆ ਤੇ 2 ਲੱਖ 2.5 ਲੱਖ ਦੀ ਜਗ੍ਹਾ ਤੇ ਜਿਹੜਾ ਸਿਰਫ 30,000 32,000 ਜਿਹੜਾ ਮੁਲਾਜ਼ਮ ਉਹ ਕੰਮ ਕਰ ਰਿਹਾ। ਤੇ ਉਹਦੇ ਨਾਲ ਜਿਹੜੀ ਮੁਲਾਜ਼ਮ ਭਰਤੀ ਜਿਹੜੀ ਉਹ ਵੀ ਹੋਏਗੀ, ਲੋਕ ਵੀ ਖੁਸ਼ਹਾਲ ਹੋਣਗੇ। ਇਸ ਕਰਕੇ ਜਿਹੜਾ ਲੋਕਾਂ ਦਾ ਹਜੂਮ ਆ ਉਹ ਸਾਡੇ ਨਾਲ ਸੰਘਰਸ਼ 'ਚ ਆਉਣ ਨੂੰ ਤਿਆਰ ਹੋਏਗਾ ਔਰ ਉਸ ਦੇ ਨਾਲ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਸਮਰਥਨ ਸਾਨੂੰ ਦੇ ਦਿੱਤਾ। ਅਸੀਂ 14, 15, ਅਜੇ ਫਿਲਹਾਲ 2 ਦਿਨ ਦੀ ਐਜੀਟੇਸ਼ਨ ਜਿਹੜੀ ਆ ਹੋਰ ਅੱਗੇ ਵਧਾਈ ਆ। ਜੇਕਰ ਇਸ ਦਰਮਿਆਨ ਜਿਹੜੀ ਸਾਡੀ ਜਥੇਬੰਦੀ ਆ ਉਹ ਬੈਠ ਕੇ ਟੇਬਲ ਟਾਕ ਤੇ ਗੱਲ ਕਰਨ ਵਾਲੀ ਜਥੇਬੰਦੀ ਆ, ਜੇ ਨਾ ਇਹ ਮੰਗਾਂ ਲਾਗੂ ਕੀਤੀਆਂ, ਮੰਨੀਆਂ ਹੋਈਆਂ, ਤਾਂ ਅੱਗੇ ਤੋਂ ਸੰਘਰਸ਼ ਹੋਰ ਤਿੱਖਾ ਹੋਏਗਾ। ਪੰਜਾਬ 'ਚ ਜਿੱਦਾਂ 2-3 ਦਿਨਾਂ ਦੇ ਵਿੱਚ ਕਾਫੀ ਜਗ੍ਹਾ ਤੇ ਸਾਡੇ ਗਿਆਸਪੁਰੇ ਆ ਔਰ ਜਿਹੜਾ ਹੈ ਕੰਗਣਵਾਲ ਆ, ਇੰਦਰਾ ਪਾਰਕ ਆ, ਬਹਾਦਰ ਕੇ ਆ, ਕਈ ਜਗ੍ਹਾ ਤੇ ਜਿਹੜਾ ਬਲੈਕ ਆਊਟ ਦੀ ਸਥਿਤੀ ਰਹੀ ਆ। ਅੱਗੇ ਵਾਲੇ ਪੂਰੇ ਪੰਜਾਬ 'ਚ ਜਿਹੜੀ ਆ ਬਲੈਕ ਆਊਟ ਹੋਣ ਦੀ ਸਥਿਤੀ ਜਿਹੜੀ ਆ ਉਹ ਬਣੀ ਰਹੇਗੀ। 220 ਬਿਜਲੀ ਘਰ ਕੱਲ ਜਿਹੜਾ ਉਹ 8 ਤੋਂ 10 ਘੰਟੇ ਜਿਹੜਾ ਮਾਹਲਪੁਰ ਵਾਲਾ ਉਹ ਬੰਦ ਰਿਹਾ। ਕਿੰਨੀਆਂ ਤੋਂ ਛੱਡ ਕੇ ਵੀ ਅੱਗੇ ਸਪਲਾਈ ਚੱਲਦੀ ਹੈ, ਕਿੰਨੇ ਬਿਜਲੀ ਘਰ ਬੰਦ ਰਹੇ ਆ। ਇਹ ਹਾਲਾਤ ਆ ਜਿਹੜੇ ਸਾਰੇ ਪੂਰਾ ਪੰਜਾਬ ਜਿਹੜਾ ਆ ਉਹ ਹਨੇਰੇ ਵੱਲ ਨੂੰ ਜਾਏਗਾ, ਜਿਹਦੀ ਜ਼ਿੰਮੇਵਾਰੀ ਜਿਹੜੀ ਆ ਪੂਰੀ ਦੀ ਪੂਰੀ ਜਿਹੜੀ ਆ ਪੰਜਾਬ ਸਰਕਾਰ ਦੀ ਔਰ ਮੈਨੇਜਮੈਂਟ ਦੀ ਹੋਏਗੀ। ਧੰਨਵਾਦ ਜੀ।
ਸਾਡੇ ਨਾਲ ਸਤੀਸ਼ ਪ੍ਰਧਾਨ ਜੀ ਵੀ ਇਸ ਵਕਤ ਮੌਜੂਦ ਨੇ, ਜਿਨ੍ਹਾਂ ਨੇ ਅੱਜ ਦੇ ਇਸ ਧਰਨੇ ਦੀ ਪੂਰੀ ਤਿਆਰੀ ਕਰਵਾਈ ਹੈ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਪੰਜਾਬ ਦੇ ਵਿੱਚ 11, 12, 13 ਤਰੀਕ ਤੱਕ ਦਾ ਜੋ ਮਾਸ ਲੀਵ ਹੈ, ਸਾਰੇ ਸਮੁੱਚੇ ਪੰਜਾਬ ਦੇ ਵਿੱਚ ਕਰਮਚਾਰੀਆਂ ਵੱਲੋਂ ਉਹ ਛੁੱਟੀ ਲਈ ਗਈ। ਔਰ ਲੁਧਿਆਣੇ ਦੇ ਵਿੱਚ ਵੀ ਮੈਂ ਲੁਧਿਆਣਾ ਜ਼ਿਲ੍ਹੇ ਦਾ ਜ਼ੋਨ ਦਾ ਕਨਵੀਨਰ ਹੋਣ ਦੇ ਨਾਤੇ ਜੋ ਸਾਰੇ ਡਿਵੀਜ਼ਨਾਂ ਦੇ ਵਿੱਚ ਜਾ ਕੇ ਉੱਥੋਂ ਇਨਫੋਰਮੇਸ਼ਨਾਂ ਇਕੱਠੀਆਂ ਕੀਤੀਆਂ ਨੇ, ਉੱਥੋਂ ਹੀ ਜਾਪਦਾ ਹੈ ਕਿ ਜਿਹੜੇ ਬਿਜਲੀ ਬੋਰਡ ਦੇ ਪਾਵਰਕਾਮ ਦੇ ਜਿੰਨੇ ਮੁਲਾਜ਼ਮ ਨੇ, ਉਹ ਸਾਰੇ ਹੀ ਪੰਜਾਬ ਸਰਕਾਰ ਤੋਂ ਬੇਹੱਦ ਨਾਰਾਜ਼ ਨੇ। ਉਹਨਾਂ ਨੇ ਉਹਨਾਂ ਦੀ ਸਰਕਾਰ ਦੀ ਪਰਵਾਹ ਨਾ ਕਰਦੇ ਹੋਏ, ਸਰਕਾਰ ਨੇ ਮੰਗਾਂ ਨਾ ਮੰਨਣ ਦੀ ਸੂਰਤ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਇਹ ਮਾਸ ਲੀਵ ਤੇ ਗਏ ਹੋਏ ਨੇ। ਔਰ ਜੋ ਵੀ ਕੰਮ ਦੀ ਡਿਸਟਰਬੈਂਸ ਹੋ ਰਹੀ ਹੈ, ਉਹਦੇ ਵਿੱਚ ਇਹ ਮੈਨੇਜਮੈਂਟ ਤੇ ਪੰਜਾਬ ਸਰਕਾਰ ਜਿਹੜੀ ਹੈ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਔਰ ਸਾਰੇ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਹੋਰ ਜਥੇਬੰਦੀਆਂ ਨੇ, ਜਿਵੇਂ ਮਜ਼ਦੂਰ ਜਾਂ ਫੈਕਟਰੀਆਂ ਐਕਟ ਦੇ ਅਧੀਨ ਆਉਂਦੀਆਂ ਨੇ ਐਸੋਸੀਏਸ਼ਨਾਂ, ਉਹਨਾਂ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਵੀ ਇਸ ਕਾਲ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਹਨਾਂ ਨੇ ਪੂਰਾ ਜਿਹੜਾ ਭਰੋਸਾ ਜਤਾਇਆ ਤੇ ਕੱਲ੍ਹ ਤੋਂ ਹੀ ਜਿਹੜੀਆਂ ਹੋਰ ਵੀ ਜਥੇਬੰਦੀਆਂ ਸਾਡਾ ਜਿਹੜਾ ਸਾਥ ਦੇਣਗੀਆਂ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਹੋਰ ਲੰਮਾ ਜਿਹੜਾ ਸਮਾਂ ਇਹਨਾਂ ਜਿਹੜਾ ਲੋਕਾਂ ਦਾ, ਆਮ ਪਬਲਿਕ ਦਾ ਜਿਹੜਾ ਵੱਡਾ ਨੁਕਸਾਨ ਹੋ ਰਿਹਾ, ਉਹਦੀ ਜਿਹੜੀ ਭਰਪਾਈ ਕਰਨੀ ਆਉਣ ਵਾਲੇ ਸਮੇਂ ਸਰਕਾਰ ਨੂੰ ਔਖੀ ਹੋਵੇਗੀ। ਤੇ ਸਰਕਾਰ ਨੂੰ ਚਾਹੀਦਾ ਕਿ ਇਹ ਮੁਲਾਜ਼ਮਾਂ ਦੇ ਨਾਲ, ਆਗੂਆਂ ਦੇ ਨਾਲ ਗੱਲਬਾਤ ਕਰਕੇ ਸਾਰਾ ਜਿਹੜਾ ਮਸਲਾ ਨਿਬੇੜਨ ਦੀ ਕੋਸ਼ਿਸ਼ ਕਰੇ। ਧੰਨਵਾਦ।
ਬਾਕੀ 2 ਦਿਨਾਂ ਤੋਂ ਅਖਬਾਰਾਂ ਦੀਆਂ ਸੁਰਖੀਆਂ, ਪੰਜਾਬ ਸਰਕਾਰ, ਬਿਜਲੀ ਮੰਤਰੀ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇਖ ਹੀ ਲਵੇ ਕਿ ਹਾਲਾਤ ਕੀ ਨੇ। ਤੇ ਇਸ ਕਰਕੇ ਲੋਕਾਂ ਨੂੰ ਹੋਰ ਹਨੇਰੇ 'ਚ ਰੱਖਣ ਦੀ ਬਜਾਏ ਮਸਲੇ ਦਾ ਜਿਹੜਾ ਜਲਦੀ ਤੋਂ ਜਲਦੀ, ਜਿੰਨੀਆਂ ਸਾਡੀਆਂ ਮੰਗਾਂ ਜਾਇਜ਼ ਨੇ, ਜਿਨ੍ਹਾਂ ਨੂੰ ਉਹ ਖੁਦ ਮੰਨ ਚੁੱਕੇ ਨੇ ਔਰ ਅਖਬਾਰਾਂ ਦੇ ਵਿੱਚ ਇਹ ਵੀ ਕਹਿ ਚੁੱਕੇ ਨੇ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਸੀ, ਅਸੀਂ ਮੰਨ ਲਈਆਂ। ਪਰ ਜੋ ਇਸ ਵਕਤ ਸੰਘਰਸ਼ ਦੇ ਰਾਹ ਦੇ ਉੱਤੇ ਚਾਹੇ ਫੋਰਮ ਆ, ਚਾਹੇ ਮੰਚ ਆ, ਏਓਜੀ ਆ, ਚਾਹੇ ਪੈਨਸ਼ਨਰਜ਼ ਨੇ, ਉਹਨਾਂ ਦੀ ਇੱਕੋ ਹੀ ਡਿਮਾਂਡ ਆ ਵੀ ਤੁਸੀਂ ਉਹਨਾਂ ਦੇ ਨੋਟੀਫਿਕੇਸ਼ਨ ਜਾਰੀ ਕਰ ਦਿਓ, ਭਾਵੇਂ ਉਹਨਾਂ ਨੂੰ ਲਾਗੂ ਬਾਅਦ ਚ ਕਰ ਦਿਓ। ਇੰਨੀ ਗੱਲ ਵੀ ਮੈਨੇਜਮੈਂਟ ਮੰਨਣ ਨੂੰ ਤਿਆਰ ਨਹੀਂ ਜਾਂ ਬਿਜਲੀ ਬੋਰਡ ਦੀ ਜਿਹੜੀ ਪ੍ਰਬੰਧਕੀ ਢਾਂਚਾ ਜਾਂ ਬਿਜਲੀ ਮੰਤਰੀ ਜਾਂ ਸਰਕਾਰ ਮੰਨਣ ਨੂੰ ਤਿਆਰ ਨਹੀਂ। ਤੇ ਅੱਜ ਤੁਸੀਂ ਰਘਵੀਰ ਸਿੰਘ ਜੀ, ਹੁਣ ਸਾਰੇ ਸਾਥੀਆਂ ਦਾ ਜਿਹੜੀ ਅੱਜ ਦੀ ਰੈਲੀ ਇੱਥੇ ਇਹਨਾਂ ਨੇ ਕਰਵਾਈ ਆ, ਉਹਦੇ ਲਈ ਧੰਨਵਾਦ ਕਰਨੀ।
ਸਾਡੀ ਸੀਨੀਅਰ ਲੀਡਰਸ਼ਿਪ ਤੇ ਵੱਖ-ਵੱਖ ਡਿਵੀਜ਼ਨਾਂ, ਸਬ ਡਿਵੀਜ਼ਨਾਂ ਤੋਂ ਆਏ ਹੋਏ ਸਾਥੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਜੋ ਸਾਡੀ ਛੁੱਟੀ ਅਸੀਂ 2 ਦਿਨ ਦੀ ਹੋਰ ਐਕਸਟੈਂਡ ਕਰੀ ਆ, ਉਹਦੇ ਲਈ ਸਾਡੇ ਸਾਥੀ ਜਿੱਦਾਂ ਵਿਆਹ ਦੇ ਕਾਰਡ ਵੰਡਣ ਆਪਾਂ ਲੱਗੇ ਹੁੰਦੇ ਆ, ਇੱਦਾਂ ਸਾਡੇ ਸਾਥੀ ਸਾਰੇ ਹਫੜਾ ਦਫੜੀ ਦੇ ਵਿੱਚ ਸਾਰੇ ਛੁੱਟੀਆਂ ਭਰਨ ਦੇ ਵਿੱਚ ਲੱਗੇ ਹੋਏ ਨੇ, ਜਿਹੜੀਆਂ ਮੇਰੇ ਕੋਲ ਕਾਫੀ ਆ ਵੀ ਚੁੱਕੀਆਂ ਨੇ ਭਰ ਕੇ। ਪਰਫਾਰਮੇ ਸਾਡੇ ਕੋਲ ਘਟ ਰਹੇ ਨੇ, ਵਾਰ-ਵਾਰ ਅਸੀਂ ਪਰਫਾਰਮਿਆਂ ਨੂੰ ਹੋਰ ਪ੍ਰਿੰਟ ਕਰਾ ਰਹੇ ਹਾਂ ਤੇ ਤੁਸੀਂ ਦੇਖ ਹੀ ਰਹੇ ਹੋ। ਤੇ ਜਿੱਦਾਂ ਹੜ੍ਹ ਦੀ ਆਫਤਾਂ ਦੇ ਟਾਈਮ ਦੇ ਵਿੱਚ ਸਾਰੇ ਰਾਸ਼ਨ ਭਰ ਲੈਂਦੇ ਨੇ ਵੀ ਆਪਣੇ ਘਰਾਂ ਦੇ ਵਿੱਚ ਵੀ ਕੋਈ ਸਾਨੂੰ ਪ੍ਰੋਬਲਮ ਨਾ ਆਵੇ, ਅਸੀਂ ਆਪਣੇ ਦਿਲੋਂ ਦਿਮਾਗ ਦੇ ਵਿੱਚ ਇਹ ਅਸੀਂ ਬਰੂਦ ਭਰ ਚੁੱਕੇ ਹਾਂ, ਅਸੀਂ ਰਾਸ਼ਨ ਭਰ ਚੁੱਕੇ ਹਾਂ ਵੀ ਛੁੱਟੀ ਚਾਹੇ ਹੁਣ ਚਾਹੇ 3 ਦਿਨ ਦੀ ਹੋ ਜਾਵੇ, ਚਾਹੇ 13 ਦਿਨ ਦੀ ਹੋ ਜਾਵੇ, ਚਾਹੇ 33 ਦਿਨ ਦੀ ਹੋ ਜਾਵੇ, ਜਦ ਤੱਕ ਸਰਕਾਰ ਇਹ ਝੁਕੂ ਨਹੀਂ, ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਜਦ ਤੱਕ ਨਹੀਂ ਮੰਨਦੀ, ਤਦ ਤੱਕ ਸਾਡਾ ਪ੍ਰੋਟੈਸਟ ਜਾਰੀ ਰਹੇਗਾ। ਸਰਕਾਰ ਨੂੰ ਚਾਹੀਦਾ, ਕਿਉਂਕਿ ਅਸੀਂ ਆਮ ਲੋਕਾਂ ਨੂੰ ਹੋਰ ਪਰੇਸ਼ਾਨ ਨਹੀਂ ਦੇਖਣਾ ਚਾਹੁੰਦੇ, ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਜਲਦੀ ਤੋਂ ਜਲਦੀ ਹੱਲ ਕਰੇ, ਨਹੀਂ ਤਾਂ ਇਹ ਸੰਘਰਸ਼ ਹੋਰ ਲੰਬਾ ਹੋਊਗਾ। ਅਸੀਂ ਇਹਨਾਂ ਨੂੰ ਆਮ ਲੋਕਾਂ ਤੱਕ, ਕੱਲੇ ਕੱਲੇ ਗਲੀ ਕੂਚੇ ਤੱਕ ਅਸੀਂ ਲੈ ਕੇ ਜਾਵਾਂਗੇ। ਕੱਲੇ ਕੱਲੇ ਸਾਡੇ ਨਾਗਰਿਕਾਂ ਦੇ, ਸਾਡੇ ਆਮ ਲੋਕਾਂ ਦੇ ਅਸੀਂ ਦਿਲੋਂ ਦਿਮਾਗ ਦੇ ਵਿੱਚ ਇਹ ਅਸੀਂ ਵਾੜਾਂਗੇ, ਕਿਉਂਕਿ ਇਹ ਉਹਨਾਂ ਦੀਆਂ ਵੀ ਮੰਗਾਂ ਨੇ ਜੋ ਅਸੀਂ ਰੁਜ਼ਗਾਰ ਦੀ ਪ੍ਰਾਪਤੀ ਲਈ ਕਹਿ ਰਹੇ ਹਾਂ, ਤਾਂ ਇਹ ਸਾਡੇ ਆਮ ਲੋਕਾਂ ਦੇ ਬੱਚਿਆਂ ਨੇ ਹੀ ਭਰਤੀ ਹੋਣਾ, ਤਾਂ ਇਹ ਅਸੀਂ ਸਰਕਾਰ ਚੁਕੰਨੀ ਹੋ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹਦੇ ਨਤੀਜੇ ਹੋਰ ਗੰਭੀਰ ਹੋ ਸਕਦੇ ਨੇ।
ਇੱਕ ਗੱਲ ਸਾਫ਼ ਫੇਰ ਕਰ ਦਿੰਦੇ ਆ ਕਿ ਅਸੀਂ ਐਸਮਾ ਤੋਂ ਨਹੀਂ ਡਰਦੇ। ਸਰਕਾਰੇ ਅਸੀਂ ਜੋ ਕਰਨਾ ਉਹ ਅਸੀਂ ਕਰ ਰਹੇ ਹਾਂ।
ਜੇਕਰ ਤੇਰੇ ਦੇ ਵਿੱਚ ਕੋਈ ਦਮ ਆ, ਐਸਮਾ ਲਗਾਉਣਾ, ਚਾਹੇ ਕੋਈ ਹੋਰ ਲਗਾਉਣਾ, ਚਾਹੇ ਐਨਐਸਏ ਲਗਾ ਦੇ, ਜਦੋਂ ਤੱਕ ਹੱਕਾਂ ਦੀ ਪ੍ਰਾਪਤੀ ਨਹੀਂ ਹੋ ਜਾਂਦੀ, ਅਸੀਂ ਆਪਣੇ ਸੰਘਰਸ਼ ਤੋਂ 1 ਇੰਚ ਵੀ ਪਿੱਛੇ ਨਹੀਂ ਹਟਣਾ। ਸਾਡਾ ਸੰਘਰਸ਼ ਵੀ ਜਾਂ ਸਾਡੀ ਮੰਗ ਵੀ ਕੋਈ ਬਹੁਤ ਵੱਡੀ ਨਹੀਂ, ਸਿਰਫ ਤੇ ਸਿਰਫ ਨੋਟੀਫਿਕੇਸ਼ਨ ਆ ਜਿਹੜਾ ਸਰਕੂਲਰ ਜਾਰੀ ਕਰਨਾ, ਉਹਨਾਂ ਨੂੰ ਲਾਗੂ ਤੁਸੀਂ ਕਿਸ ਤਰੀਕੇ ਨਾਲ ਕਰਨਾ ਉਹ ਤੁਸੀਂ ਦੇਖਣਾ। ਘੱਟੋ ਘੱਟ ਸਰਕੂਲਰ ਜਾਰੀ ਕਰਕੇ ਤਾਂ ਮੁਲਾਜ਼ਮਾਂ ਨੂੰ ਸੰਤੁਸ਼ਟ ਕਰੋ। ਜੇ ਤੁਸੀਂ ਇਦਾਂ ਨਹੀਂ ਕਰ ਸਕਦੇ ਤੇ ਫਿਰ ਐਸਮਾ ਲਿਆਓ ਜਲਦੀ ਤੋਂ ਜਲਦੀ, ਕਿਉਂਕਿ ਸਾਡੇ ਸਾਰੇ ਸਾਥੀ ਜੇਲ੍ਹਾਂ ਦੇ ਵਿੱਚ ਜਾਣ ਨੂੰ ਤਿਆਰ ਨੇ। ਧੰਨਵਾਦ।